ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗਿਆ ਅੱਜ ਨਵੇਂ ਬਲੌਗ ਦੀ ਸਟਾਰਟਿੰਗ ਕਰਨ। ਬਹੁਤ ਚਿਰ ਹੋ ਗਿਆ ਮਤਲਬ ਤੁਹਾਡੇ ਨਾਲ ਬਲੌਗ ਨਹੀਂ ਸ਼ੇਅਰ ਕਰਿਆ ਹੈਗਾ, ਮਤਲਬ ਪੁਰਾਣੇ ਕਰੀ ਜਾਂਦੇ ਆ ਹਨਾ। ਹੁਣ ਇਹ ਜਿਹੜਾ ਇਹ ਬਲੌਗ ਬਣਾ ਰਹੇ ਆ ਤੇ ਕੱਲ੍ਹ ਪਾ ਦਾਂਗੇ ਆਪਾਂ, ਅਪਲੋਡ ਕਰ ਦਾਂਗੇ। ਤੇ ਇੱਥੇ ਮੈਂ ਚਾਹ ਧਰੀ ਹੋਈ ਸੀਗੀ ਤੇ ਚਾਹ ਦਿੰਦੀ ਆ ਜਸਕਰਨ ਨੂੰ। ਤੇ ਤੁਹਾਨੂੰ ਪਤਾ ਹੈ ਸਹਿਜਪ੍ਰੀਤ ਆਪਣੇ ਨਾਨਕੇ ਗਿਆ ਹੋਇਆ ਹੈ ਤੇ ਉਹ ਤਾਂ ਕੱਲ੍ਹ ਨੂੰ ਆਊਗਾ, ਕੱਲ੍ਹ ਨੂੰ ਜਾਵਾਂਗੇ ਆਪਾਂ ਵੀ ਆਪਣੀ ਭੈਣ ਕੋਲ, ਆਈ ਹੋਈ ਆ ਉਹ ਹੈ ਗਗਨ, ਤੇ ਉਹਨੂੰ ਮਿਲ ਕੇ ਆਵਾਂਗੇ, ਨਾਲੇ ਕੱਲ੍ਹ ਨੂੰ ਉਹਨੂੰ ਲੈਣ ਆਉਣਗੇ ਤੇ ਫਿਰ ਕੱਲ੍ਹ ਨੂੰ ਜਾਂਦੇ ਆ ਉਹਦੇ ਕੋਲ ਤੇ ਮਿਲ ਕੇ ਆਉਂਦੇ ਆ ਕੱਲ੍ਹ ਨੂੰ। ਤੇ ਇੱਥੇ ਮੈਂ ਚਾਹ ਗਰਮ ਕਰਕੇ ਦੇ ਰਹੀ ਸੀ, ਚਾਹ ਤਾਂ ਗਰਮ ਹੋ ਗਈ ਬਸ। ਤੇ ਬਾਹਰ ਨਾ ਮੀਂਹ ਫੇਰ ਆ ਗਿਆ, ਮੈਂ ਰੱਬ ਮੀਂਹ ਹਟਾਉਣ ਦਾ ਨਾਂ ਹੀ ਨਹੀਂ ਲੈਂਦਾ ਹੈਗਾ। ਸਿਰਫ ਦੋ ਤਿੰਨ ਦਿਨ, ਮੈਨੂੰ ਲੱਗਦਾ ਦੋ ਪਤਾ ਨਹੀਂ ਤਿੰਨ ਦਿਨ ਵਧੀਆ ਲੰਘੇ ਨੇ ਤੇ ਅੱਜ ਫੇਰ ਮੀਂਹ ਆ ਗਿਆ। ਚਾਰੇ ਪਾਸੇ ਹਰਿਆਵਲ ਜੰਮੀ ਪਈ ਆ, ਇੰਨਾ ਜ਼ਿਆਦਾ ਮੀਂਹ ਆਈ ਜਾਂਦਾ। ਤੇ ਦੇਖ ਲਓ ਪੰਜਾਬ ਦਾ ਕਿੰਨਾ ਬੁਰਾ ਹਾਲ ਹੋਇਆ ਪਿਆ, ਪਾਣੀ ਪਾਣੀ ਹੈ ਨਾ, ਘਰ ਲੋਕ ਘਰ ਤੋਂ ਬੇਘਰ ਹੋ ਰਹੇ ਨੇ ਹੈ ਨਾ, ਕਿੰਨੇ ਔਖੇ ਨੇ ਘਰ ਛੱਡਣੇ, ਵਿਚਾਰੇ ਘਰ ਛੱਡ ਕੇ ਗਾਂਹ ਜਾ ਰਹੇ ਨੇ। ਤੇ ਨਿਊਆਂ ਪਾੜ ਪਾੜਤੀਆਂ ਹੈ ਨਾ ਘਰਾਂ ਦੀਆਂ, ਇੰਨਾ ਜ਼ਿਆਦਾ ਪਾਣੀ ਆਇਆ ਪਿਆ ਸਾਰੇ ਪਾਸੇ। ਪਰ ਹਾਲੇ ਆਪਣੇ ਵੱਲ ਸੁੱਖ ਸ਼ਾਂਤੀ ਆ, ਪਰ ਪੰਜਾਬ 'ਚ ਬਹੁਤ ਬੁਰਾ ਹਾਲ ਆ। ਜਦੋਂ ਵੀਡੀਓ ਦੇਖਦੇ ਨਾ ਫਿਰ ਮਨ ਖਰਾਬ ਹੁੰਦਾ ਵੀ ਕਿੰਨਾ ਬੁਰਾ ਹਾਲ ਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਰੱਬ ਮੀਂਹ ਹਟਾ ਦੇਵੇ ਹੈ ਨਾ, ਪਾਣੀ ਕੁਛ ਘੱਟ ਜਾਵੇ, ਪਰ ਮੀਂਹ ਹਟਣ ਦਾ ਨਾਂ ਹੀ ਨਹੀਂ ਲੈ ਰਹੇ ਹੈਗੇ। ਤੇ ਚਲੋ ਜੀ, ਬਾਕੀ ਕਹਿੰਦੇ ਹੁੰਦੇ ਆ ਸਭ ਪਰਮਾਤਮਾ ਜਾਣਦਾ ਹੈ ਨਾ, ਉਹਨੂੰ ਉਹ ਤਾਂ ਜਾਣੀ ਜਾਣਾ, ਉਹਨੂੰ ਤਾਂ ਸਭ ਪਤਾ ਹੈ ਨਾ ਵੀ ਕਿਹਦੇ ਲਈ ਕੀ ਚੀਜ਼ ਸਹੀ ਆ। ਤੇ ਪਰਮਾਤਮਾ ਵੈਸੇ ਕਹਿੰਦੇ ਹੁੰਦੇ ਇੰਨਾ ਨਿਰਦਈ ਵੀ ਹੈ ਨਹੀਂ ਗਾ ਵੀ ਲੋਕਾਂ ਦਾ ਹੈ ਨਾ ਬੁਰਾ ਕਰੇ। ਟਾਈਮ ਦੇ ਨਾਲ ਨਾਲ ਸਭ ਕੁਝ ਠੀਕ ਹੋ ਜਾਊਗਾ, ਪਰ ਫਿਰ ਵੀ ਸਾਰੇ ਹੈ ਨਾ ਅਰਦਾਸ ਕਰਿਓ ਵੀ ਆਪਣੇ ਪੰਜਾਬ ਛੇਤੀ ਤੋਂ ਛੇਤੀ ਹਾਲਾਤ ਸੁਧਰ ਜਾਣ ਪੰਜਾਬ ਦੇ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਫਿਰ ਇਹਦੇ ਨਾਲ ਮਹਿੰਗਾਈ ਦੇਖ ਲਓ ਕਿੰਨੀ ਕਰਤੀ, ਹਰ ਇੱਕ ਚੀਜ਼ ਮਹਿੰਗੀ ਹੋਈ ਪਈ ਆ ਤੇ ਸਬਜ਼ੀਆਂ ਦੇ ਰੇਟ ਵੀ ਚੱਕੇ ਪਏ ਨੇ। ਤੇ ਸੌ ਰੁਪਏ ਗੋਭੀ ਵਿਕ ਰਹੀ ਆ, ਖਬਰਾਂ ਦੇਖ ਰਹੇ ਸੀ, ਕਹਿੰਦੇ ਸਬਜ਼ੀ ਵੀ ਬਹੁਤ ਜ਼ਿਆਦਾ ਮਹਿੰਗੀ ਕਰਤੀ ਦੁਕਾਨਦਾਰਾਂ ਨੇ, ਹਰ ਇੱਕ ਸੌਦਾ ਮਹਿੰਗਾ ਕਰਿਆ ਪਿਆ ਹੈ। ਦੁਕਾਨਦਾਰਾਂ ਨੂੰ ਆਪਦੇ ਪੈਸੇ ਬਣਾਉਣ ਦਾ ਮਤਲਬ ਹੋ ਜਾਂਦਾ ਹੈ ਨਾ, ਉਹਨਾਂ ਨੂੰ ਚਾਹੀਦਾ ਦੇਖੋ ਹੈ ਨਾ ਕਿੰਨੇ ਲੋਕ ਸੇਵਾ ਕਰਦੇ ਨੇ, ਚੀਜ਼ਾਂ ਮਤਲਬ ਰਾਸ਼ਨ ਪਾਣੀ ਦੇ ਕੇ ਆ ਰਹੇ ਨੇ ਜਿਹੜੇ ਵਿਚਾਰੇ ਹੜ੍ਹ ਦੇ ਵਿੱਚ ਫਸੇ ਹੋਏ ਨੇ, ਘਰਾਂ ਦੀ ਛੱਤਾਂ 'ਤੇ ਬੈਠੇ ਨੇ, ਪਰ ਦੁਕਾਨਦਾਰ ਆਪਦੇ ਪੈਸੇ ਲੁੱਟਣ 'ਤੇ ਹੋਏ ਹੋਏ ਨੇ। ਉਹਨਾਂ ਨੂੰ ਵੀ ਮਦਦ ਕਰਨੀ ਚਾਹੀਦੀ, ਸਗੋਂ ਥੋੜ੍ਹੀ ਮੋਟੀ ਹੈ ਨਾ ਵੀ ਰਾਹਤ ਕਰਨੀ ਚਾਹੀਦੀ ਹੈ ਚੀਜ਼ਾਂ ਦੇ ਵਿੱਚ, ਪਰ ਉਹ ਰੇਟ ਚੱਕੀ ਜਾਂਦੇ ਨੇ ਆਪਦਾ। ਚਲੋ ਹੈ ਨਾ, ਬਾਕੀ ਹੋਰ ਆਪਾਂ ਇੰਨੇ ਸਿਆਣੇ ਤਾਂ ਹੈ ਨਹੀਂ ਕਿ ਹੋਰ ਗੱਲਾਂ ਕਰ ਸਕੀਏ। ਚਲੋ ਆਪਾਂ ਜੀ ਹੋਰ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ।
ਤੇ ਮੈਂ ਨਾ ਇੱਥੇ ਪਨੀਰ ਫਟਾ ਕੇ ਹਟੀ ਸੀਗੀ, ਪਨੀਰ ਦਾਬ ਦੇਣੀ ਆ, ਪਨੀਰ ਧੋ ਕੇ ਮਾੜਾ ਜਿਹਾ ਟੰਗਿਆ, ਉਹਦਾ ਪਾਣੀ ਜਿਹਾ ਨੁੱਚੜ ਜੂ, ਫਿਰ ਆਟੇ ਵਾਲੀ ਢੋਲੀ ਦੇ ਥੱਲੇ ਰੱਖ ਦਿੰਦੀ ਹੁੰਦੀ ਆ, ਫਿਰ ਪਨੀਰ ਬਹੁਤ ਵਧੀਆ ਬਣ ਜਾਂਦਾ। ਤੇ ਨਾ ਇੱਕ ਮੈਂ ਤੁਹਾਨੂੰ ਹਨਾ ਖੁਸ਼ਖਬਰੀ ਦਿੰਦੀ ਆ, ਦੇਣੀ ਸੀਗੀ, ਉਹ ਦਿਖਾਉਂਦਾ ਤੁਹਾਨੂੰ ਕੀ ਖੁਸ਼ਖਬਰੀ ਆ। ਕਈ ਭੈਣਾਂ ਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਸੀਗੀਆਂ ਮੇਰੇ ਨਾਲ, ਤੇ ਭੈਣ ਕਹਿ ਦਿੰਦੀਆਂ ਸੀਗੀਆਂ ਵੀ ਤੁਸੀਂ ਸਾਡੇ ਬਲੌਗ ਨਹੀਂ ਦੇਖਦੇ ਹੈਗੇ ਹਨਾ, ਬਈ ਵੀ ਅਸੀਂ ਮਤਲਬ ਸਾਡੇ ਬਲੌਗ ਵੀ ਦੇਖਿਆ ਕਰੋ। ਬਹੁਤ ਭੈਣਾਂ ਆ ਕੇ ਮਤਲਬ ਜਿਹੜੇ ਨਿਊ ਚੈਨਲ ਵਾਲੀਆਂ ਨੇ ਉਹ ਵੀ ਬਹੁਤ ਆ ਕੇ ਕਹਿੰਦੀਆਂ ਨੇ ਵੀ ਸਾਡੇ ਚੈਨਲਾਂ ਤੇ ਵੀ ਆਓ, ਤੇ ਉਹਨਾਂ ਦੀ ਆਪਾਂ ਜਿਹੜੀ ਮਤਲਬ ਨਾਰਾਜ਼ਗੀ ਆਪਣੇ ਨਾਲ ਉਹ ਵੀ ਦੂਰ ਕਰ ਦਾਂਗੇ ਹੁਣ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਹੜੀ ਖੁਸ਼ਖਬਰੀ ਆ ਉਹ। ਮੈਨੂੰ ਤਾਂ ਬਹੁਤ ਖੁਸ਼ੀ ਆ ਕਿ ਅਸੀਂ ਇੰਨੇ ਜੋਗੇ ਹੋ ਗਏ ਹਨਾ, ਵੀ ਚਲੋ ਅੱਜ ਇਹ ਵੀ ਦੋ ਚੀਜ਼ਾਂ ਆਪਣੇ ਲੱਗ ਚੁੱਕੀਆਂ ਨੇ। ਤੁਹਾਨੂੰ ਦਿਖਾਉਂਦੇ ਹਾਂ ਕਿਹੜੀ ਕਿਹੜੀ ਚੀਜ਼ ਲਵਾਈ ਆਪਾਂ ਨੇ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਗੇ। ਤੇ ਬਾਕੀ ਮੀਂਹ ਪੈ ਰਿਹਾ, ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਹਟ ਗਿਆ ਕਿ ਨਹੀਂ, ਜਿਸ ਕਾਰਨ ਆਪਣਾ ਮੀਂਹ ਦੇ ਵਿੱਚ ਨਹਾ ਰਿਹਾ। ਨਹੀਂ ਨਹੀਂ, ਬੱਦਲੇ ਬੱਦਲ ਹੋਇਆ ਪਿਆ ਚਾਰ ਚੁਫੇਰੇ,
ਬੰਦ ਨਹੀਂ ਗਿਆ।
ਬੱਦਲ ਫੇਰ ਹੋ ਗਿਆ ਬਹੁਤ ਜ਼ਿਆਦਾ ਹੈ। ਫਿਰ ਤੈਨੂੰ ਮੈਂ ਕੱਲ੍ਹ ਨੂੰ ਵੀ ਕਿਹਾ ਸੀ ਵੀ ਇੱਕ ਕੱਲ੍ਹ ਨੂੰ ਹੀ ਲਵਾ ਲਈ, ਤੂੰ ਕਿਹੜਾ ਹਟਦਾ ਹੁੰਦਾ। ਚਲੋ ਜੀ, ਪਾਣੀ ਫੇਰ ਖੜ ਗਿਆ, ਮਸਾਂ ਸੁੱਕਿਆ ਸੀਗਾ, ਕਣੀਆਂ ਆ ਰਹੀਆਂ ਨੇ। ਚਲੋ ਚੱਲਦੇ ਹਾਂ ਹੁਣ ਥੱਲੇ।
ਨਾ ਕੁਣਾ ਤੋਂ ਵਿੱਚ।
ਹਾਂਜੀ, ਧਾਰਾਂ ਆਪਣੇ ਚੋ ਜਾਂਦੀਆਂ ਤੇ ਬਿਲਕੁਲ ਬਾਹਰ ਹਨੇਰਾ ਜਿਹਾ ਹੋਇਆ ਪਿਆ, ਇੰਨਾ ਜ਼ਿਆਦਾ ਹਨੇਰਾ ਹੋਇਆ ਪਿਆ, ਛੇ ਵਜੇ ਨੇ ਹਲੇ। ਤੇ ਮੈਂ ਦੇਖਦੀ ਹਾਂ ਕੋਈ ਖਾਣ ਪੀਣ ਦੀ ਤਿਆਰੀ ਕਰਦੇ ਆ, ਹਲੇ ਦਾਲ ਸਬਜ਼ੀ ਕੋਈ ਬਣਾਈ ਨਹੀਂ ਗੀ। ਤੇ ਜਸਕਰਨ ਮੰਗ ਰਿਹਾ, ਕਹਿੰਦਾ ਮੰਮੀ ਉਹ ਪੂੜੇ ਬਣਾ ਕੇ ਦੇ ਦੇ। ਮੈਂ ਕਿਹਾ ਚੱਲ ਪੂੜੇ ਬਣਾ ਲੈਂਦੇ ਹਾਂ, ਰਾਤ ਨੂੰ ਉਹੀ ਖਾ ਲਾਂਗੇ ਹੈ ਨਾ, ਸਬਜ਼ੀ ਰਹਿਣ ਦਿੰਦੇ ਹਾਂ, ਸਵੇਰੇ ਬਣਾ ਲਾਂਗੇ ਕੋਈ। ਪਰ ਸਵੇਰੇ ਆਪਾਂ ਨੇ ਜਾਣਾ, ਸਬਜ਼ੀ ਤਾਂ ਮੈਨੂੰ ਕੋਈ ਬਣਾ ਕੇ ਰੱਖਣੀ ਪੈਣੀ ਆ, ਫਿਰ ਸਵੇਰੇ ਬਣਨੀ ਨਹੀਂ ਗੀ। ਤੇ ਆਪਾਂ ਨੇ ਗੰਡੂਆਂ ਨੂੰ ਜਾਣਾ ਸਵੇਰੇ। ਤੇ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੀ ਹਾਂ ਵੀ ਆਪਣੀ ਖੁਸ਼ਖਬਰੀ ਕਿਹੜੀ ਆ ਹੈ ਨਾ, ਤੇ ਦਿਖਾਉਂਦੀ ਹਾਂ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ। ਦੇਖੋ ਮੌਸਮ ਇਹੋ ਜਿਹਾ ਹੋਇਆ ਪਿਆ, ਬਿਲਕੁਲ ਹਨੇਰਾ ਜਿਹਾ ਹੋਇਆ ਪਿਆ। ਤੇ ਇੱਧਰ ਪਏ ਨੇ ਆਪਣੇ ਕੱਪੜੇ, ਤੈਹਾਂ ਮਾਰੂੰਗੀ ਇਹਨਾਂ ਦੀਆਂ। ਨਵੇਂ ਕੱਪੜੇ ਹੁਣ ਧੋਤੇ ਨੇ ਹਲੇ ਸਾਰੀ, ਮਤਲਬ ਕੱਲ੍ਹ ਧੋਤੇ ਸੀਗੇ, ਅੱਜ ਤੈਹਾਂ ਮਾਰਨੀਆਂ ਸੀਗੀਆਂ, ਟਾਈਮ ਨਹੀਂ ਲੱਗਿਆ, ਹੁਣ ਮਾਰੂੰਗੀ। ਤੇ ਇਹ ਹੋ ਗਈ ਆਪਣੀ ਵਿਹਲੀ ਟੀਵੀ ਟਰਾਲੀ। ਲਓ ਜੀ, ਖੁਸ਼ਖਬਰੀ ਇਹ ਆ ਕਿ ਆਪਾਂ ਨੇ ਇੱਕ ਐਲ ਸੀ ਡੀ ਲਵਾਤੀ, ਇੱਕ ਵਾਈਫਾਈ ਲਾਤਾ, ਤੇ ਹੁਣ ਆਪਣੇ ਕੋਲ ਰੇਂਜ ਇੰਨੀ ਜ਼ਿਆਦਾ ਹੈ, ਮਤਲਬ ਆਪਣੀ ਵੀਡੀਓ ਛੇਤੀ ਅਪਲੋਡ ਹੋ ਜਾਂਦੀ ਹੈ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਸੀਗੀਆਂ ਸਾਡੀ ਵੀਡੀਓ ਨਹੀਂ ਦੇਖਦੇ ਹੈ ਨਾ, ਤੇ ਹੁਣ ਉਹਨਾਂ ਦੀ ਆਪਾਂ ਵੀਡੀਓ ਵੀ ਦੇਖ ਲਿਆ ਕਰਾਂਗੇ, ਕਿਉਂਕਿ ਜੀ ਸਾਡੇ ਕੋਲ ਸਿਰਫ ਦੋ ਜੀ ਬੀ ਨੈੱਟ ਹੁੰਦਾ ਸੀਗਾ ਤੇ ਉਹ ਵੀਡੀਓ ਦੇ ਵਿੱਚ ਲੱਗ ਜਾਂਦਾ ਸੀਗਾ, ਫਿਰ ਕਿਸੇ ਦੀ ਵੀਡੀਓ ਨਹੀਂ ਦੇਖ ਹੁੰਦੀ ਸੀਗੀ। ਤੇ ਹੁਣ ਆਪਾਂ ਨੇ ਵਾਈਫਾਈ ਲਾਤਾ, ਤੇ ਹੁਣ ਨਾ ਹਾਂਜੀ ਹੁਣ ਆਪਣੇ ਵਾਈਫਾਈ ਲੱਗ ਗਿਆ। ਤੇ ਹੁਣ ਜਿਹੜੀਆਂ ਭੈਣਾਂ ਆਪਾਂ ਨੂੰ ਮਤਲਬ ਕਮੈਂਟ ਕਰਿਆ ਕਰਨਗੀਆਂ ਆਪਣੀ ਵੀਡੀਓ ਦੇ ਥੱਲੇ ਹੈ ਨਾ, ਆਪਾਂ ਉਹਨਾਂ ਦੀ ਵੀਡੀਓ ਉਸੇ ਟਾਈਮ ਲਾ ਕੇ ਛੱਡ ਦਿਆ ਕਰਾਂਗੇ ਜਦੋਂ ਮੈਂ ਦੇਖ ਲਿਆ ਕਰੂੰਗੀ। ਤੇ ਉਹਨਾਂ ਨੂੰ ਵੈਸੇ ਤਾਂ ਸਿਰਫ ਵਾਚ ਟਾਈਮ ਤੱਕ ਮਤਲਬ ਹੁੰਦਾ, ਵਿਊ ਤੱਕ ਹੈ ਨਾ, ਤੇ ਟਾਈਮ ਦਾ ਹੁੰਦਾ ਨੀਗਾ ਵੀ ਮੈਂ ਬੈਠ ਕੇ ਹੈ ਨਾ ਵੀਡੀਓ ਦੇਖ ਸਕਾਂ। ਮੈਂ ਲਾ ਕੇ ਛੱਡ ਦਿਆ ਕਰੂੰਗੀ ਸਾਰੀਆਂ ਭੈਣਾਂ ਦੇ ਜਿਹੜੀਆਂ ਆਪਾਂ ਨੂੰ ਕਮੈਂਟ ਕਰ ਦਿਆ ਕਰਨਗੀਆਂ ਹੈ ਨਾ ਆਪਣੀ ਵੀਡੀਓ ਦੇ ਥੱਲੇ, ਉਹਨਾਂ ਦੀ ਵੀਡੀਓ ਆਪਾਂ ਲਾ ਕੇ ਛੱਡ ਦਿਆ ਕਰਾਂਗੇ।
ਤੇ ਬਹੁਤ ਜ਼ਿਆਦਾ ਭੈਣਾਂ ਕਹਿੰਦੀਆਂ ਨੇ ਵੀ ਸਾਡੀ ਵੀਡੀਓ ਤੇ ਵਾਚ ਕਰੋ, ਸਾਡੀ ਵੀਡੀਓ ਤੇ ਆਓ, ਸਾਡੀ ਵੀਡੀਓ ਦੇਖੋ, ਤੇ ਆਪਾਂ ਲਾ ਕੇ ਛੱਡ ਦਿਆ ਕਰਾਂਗੇ। ਹੁਣ ਆਪਣੇ ਕੋਲ ਨੈੱਟ ਵਾਧੂ ਆ ਜੀ, ਤੇ ਪੂਰੀ ਸਪੋਰਟ ਕਰਾਂਗੇ। ਤੇ ਪਹਿਲਾਂ ਤਾਂ ਜੀ ਸਿਰਫ ਦੋ ਜੀ ਬੀ ਮਿਲਦਾ ਸੀਗਾ, ਉਹ ਸਿਰਫ ਆਪਣੀ ਵੀਡੀਓ 'ਚ ਮੁੱਕ ਜਾਂਦਾ ਸੀਗਾ, ਤੇ ਹੁਣ ਆਪਣੇ ਕੋਲ ਵਾਧੂ ਆ ਨੈੱਟ। ਤੇ ਹੁਣ ਆਪਾਂ ਕਰ ਲਈਏ ਜੀ ਕੰਮ। ਹੁਣ ਜੀ ਥੋੜ੍ਹੀ ਜੀ ਇੱਥੇ ਲੱਗ ਗਏ ਆਪਾਂ ਪੂੜੇ ਬਣਾਉਣ। ਆਪਾਂ ਨੇ ਇਹ ਛੋਟਾ ਚੁੱਲ੍ਹੇ ਥੱਲੇ ਲਾ ਲਿਆ, ਥੋੜ੍ਹੀ ਗੈਸ ਘੱਟ ਸੀਗੀ, ਮੀਂਹ ਪੈਂਦਿਆਂ ਕਰਕੇ ਗੈਸ ਘੱਟ ਬਣ ਰਹੀ ਹੈ। ਤੇ ਇਹ ਪੂੜੇ ਨਾ ਆਪਾਂ ਸਿਰਫ ਨੂਣ ਵਾਲੇ ਬਣਾ ਰਹੇ ਹਾਂ ਪੂੜੇ, ਜਿਸ ਕਾਰਨ ਨੂਣ ਤੇ ਪਨੀਰ, ਪਿਆਜ਼ ਇਹੀ ਕੁਛ ਪਵਾਇਆ, ਉਹਨੇ ਮਿਰਚ ਨਹੀਂ ਪਵਾਈ ਹੈਗੀ। ਤੇ ਇਹ ਹੈਗੇ ਆਪਣੇ ਮਤਲਬ ਇਹ ਅਸੀਂ ਖਾਵਾਂਗੇ, ਉਹ ਜਸਕਰਨ ਦੇ ਪੂੜੇ ਨੇ, ਆਹ ਸਹਿਜ ਤੇ ਸਹਿਜ ਦੇ ਪਾਪੇ ਤੇ ਮੇਰੇ ਨੇ। ਇਹ ਇਹਦੇ ਵਿੱਚ ਅਸੀਂ ਪਨੀਰ, ਹਲਦੀ, ਨੂਣ, ਮਿਰਚ ਸਾਰਾ ਕੁਛ ਪਾ ਲਿਆ, ਮਿਰਚ ਵੀ ਪਾ ਲਈ ਇਹਦੇ ਵਿੱਚ, ਪਿਆਜ਼ ਪਿਊਜ਼ ਸਾਰਾ ਕੁਛ ਪਾਇਆ ਹੋਇਆ। ਤੇ ਇਹ ਸਿੰਪਲ ਪੂੜੇ ਨੇ। ਬਸ ਜਸਕਰਨ ਨੂੰ ਬਣਾ ਕੇ ਦੇ ਦੂੰਗੀ ਮੈਂ ਹੁਣ। ਤੇ ਬਾਹਰ ਫਿਰ ਮੀਂਹ ਜਿਹਾ ਪੈ ਰਿਹਾ ਸੀਗਾ, ਆਪਾਂ ਕੰਮ ਕੁੰਮ ਨਿਬੇੜ ਕੇ ਫੇਰ ਲੱਗਿਆ ਸਾਰਾ ਕਰਕੇ ਵੀ ਹੁਣ ਬੈਠੇ ਪਕਾਈ ਜਾਵਾਂਗੇ। ਬਸ ਇਹਨੂੰ ਦੇ ਦਾਂ ਹੁਣ, ਖਾ ਲੂਗੇ ਜਸਕਰਨ। ਤੁਸੀਂ ਵੀ ਖਾ ਲਓ ਜੀ ਪੂੜੇ ਗਰਮਾ ਗਰਮ ਬੇਸਣ ਵਾਲੇ, ਚਿੱਲਾ, ਬੇਸਣ ਚਿੱਲਾ ਕਹਿ ਲਓ ਚਾਹੇ ਪੂੜਾ ਕਹਿ ਲਓ, ਹੈ ਨਾ। ਤੇ ਬਹੁਤ ਵਧੀਆ ਬਣਦੇ ਨੇ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੇ ਆ। ਬਸ ਹੁਣ ਮੈਂ ਜਸਕਰਨ ਨੂੰ ਫੜਾ ਦਾਂ ਇਹ ਪਾ ਕੇ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਆਪਾਂ ਨੇ ਹੈ ਨਾ ਸਾਰੀਆਂ ਭੈਣਾਂ ਦੀਆਂ ਸ਼ਿਕਾਇਤਾਂ ਦੂਰ ਕਰਤੀਆਂ, ਤੁਹਾਨੂੰ ਦੱਸੇ ਦਿੱਤਾ ਹੈ ਨਾ। ਤੇ ਮੇਰੀ ਮਾਮੀ ਵੀ ਕਹਿੰਦੀ ਸੀ, ਮੈਨੂੰ ਵਿਆਹ ਦੇ ਵਿੱਚ ਮਿਲੀ ਸੀ ਨਾ, ਤੇ ਉਹਦੀ ਬੇਟੀ ਦਾ ਫੋਨ ਵੀ ਆਇਆ ਸੀਗਾ ਵਿਆਹ ਦੇ ਵਿੱਚ, ਉਹ ਵੀ ਕਹਿ ਰਹੇ ਸੀਗੇ ਬਈ ਥੋੜ੍ਹੀ ਜਿਹੀ ਕਲੀਅਰਨੈਸ ਘੱਟ ਆਉਂਦੀ ਆ ਵੀਡੀਓ ਦੇ ਵਿੱਚ, ਕਿਉਂਕਿ ਜੀ ਫਿਰ ਮੈਨੂੰ ਨਾ ਜ਼ਿਆਦਾ ਵਾਈਫਾਈ ਦੀ ਲੋੜ ਰਹਿੰਦੀ ਆ, ਮਤਲਬ ਜ਼ਿਆਦਾ ਨੈੱਟ ਦੀ ਲੋੜ ਸੀਗੀ। ਜੇ ਆਪਾਂ ਵੀਡੀਓ ਕਲੀਅਰ ਡਾਊਨਲੋਡ ਕਰਨੀ ਆ ਤੇ ਆਪਾਂ ਉਹ ਘਟਾ ਦਿੰਦੇ ਸੀ ਕੁਆਲਿਟੀ, ਫਿਰ ਵੀਡੀਓ ਵੀ ਨਹੀਂ ਕਲੀਅਰ ਆਉਂਦੀ ਸੀਗੀ। ਤਾਂ ਕਰਕੇ ਆਪਾਂ ਸਾਰਿਆਂ ਦੀਆਂ ਗੱਲਾਂ ਮੰਨ ਕੇ ਨਾ ਵਿੱਚ ਵਾਈਫਾਈ ਲਵਾ ਲਿਆ, ਫਿਰ ਐਲ ਸੀ ਡੀ ਲਵਾ ਲਈ। ਆਪਾਂ ਨੇ ਇਹ ਦੋ ਕੰਮ ਕਰਤੇ ਅੱਜ। ਤੇ ਬਾਕੀ ਜੀ ਮਿਲਦੇ ਆ ਜੀ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਹਾਂ ਪੁੱਤ, ਲੈ ਕੇ ਆਈ।